ਧੰਨ ਧੰਨ ਸ਼੍ਰੀ ਗੁਰੂ ਅਮਰਦਾਸ ਜੀ ਭੱਲੇ ਜੀ ਤੀਸਰੀ ਪਾਤਸ਼ਾਹੀ ਦੀ ਅੰਸ਼ ਵੰਸ਼ ਵਿੱਚੋਂ ਸੰਤ ਬਾਬਾ ਸਾਹਿਬ ਸਿੰਘ ਭੱਲੇ ਦੀ ਯਾਦ ਵਿੱਚ ਹਲਕਾ ਘਨੌਰ ਵਿੱਚ ਪੈਂਦੇ ਪਿੰਡ ਨਨਹੇੜਾ ਵਿਖੇ ਫ੍ਰੀ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ। ਕੈਂਪ ਵਿੱਚ ਗਿਆਨ ਸਾਗਰ ਹਸਪਤਾਲ ਦੇ ਡਾਕਟਰਾਂ ਨੇ ਪਹੁੰਚ ਕੇ ਮਰੀਜ਼ਾਂ ਦਾ ਚੈੱਕਅਪ ਵੀ ਕੀਤਾ ਅਤੇ ਦਵਾਈਆਂ ਵੀ ਫ੍ਰੀ ਦਿੱਤੀਆਂ ਗਈਆਂ। ਇਸ ਮੌਕੇ ਦੂਰੋਂ ਦੂਰੋਂ ਮਰੀਜ਼ਾਂ ਨੇ ਆ ਕੇ ਇਸ ਕੈਂਪ ਦਾ ਲਾਭ ਉਠਾਇਆ। ਆਓ ਦੇਖਦੇ ਹਾਂ ਕੀ ਕਿਹਾ ਕੈਂਪ ਵਿੱਚ ਪਹੁੰਚੇ ਹੋਏ ਸ਼ਖਸੀਅਤਾਂ ਨੇ। ਸ਼ੰਭੂ ਤੋਂ ਰਜਿੰਦਰ ਸਿੰਘ ਮੋਹੀ ਦੀ ਵਿਸ਼ੇਸ਼ ਰਿਪੋਰਟ।
ਇਹ ਜੀ ਆਪਣਾ ਪਿੰਡ ਹੈਗਾ ਨਨਹੇੜਾ ਵੱਡਾ। ਇੱਥੇ ਪਹਿਲਾਂ ਇੱਕ ਪੰਚਾਇਤ ਸੀ, ਹੁਣ ਦੋ ਪੰਚਾਇਤਾਂ ਨੇ। ਬੜਾ ਵੱਡਾ ਪਿੰਡ ਹੈ। ਇਸ ਇੱਥੇ ਤਕਰੀਬਨ ਦਸ ਕੌਮਾਂ ਦੇ ਲੋਕ ਰਹਿੰਦੇ ਨੇ, ਪਰ ਇਹ ਪਿੰਡ ਵਿੱਚ ਇੰਨ- ਜੱਟ ਨੇ, ਰਾਜਪੂਤ ਨੇ, ਬਾਣੀਏ ਨੇ, ਗਾਡਰੀਏ ਨੇ, ਝੀਵਰ ਨੇ, ਹਰੀਜਨ ਨੇ, ਬਾਲਮੀਕ ਨੇ। ਪਰ ਇਹ ਅਸੀਂ ਇੰਨੇ ਵੱਡੇ ਭਾਗਾਂ ਵਾਲੇ ਆ, ਇਸ ਪਿੰਡ ਦੇ ਵਿੱਚ ਚਾਲੀ ਸਾਲ ਸਰਪੰਚੀ ਦੀ ਵੋਟ ਨਹੀਂ ਪਈ, ਇੱਕੋ ਹੀ ਸਰਪੰਚ ਰਿਹਾ। ਜੋ ਇੱਥੋਂ ਦੇ ਵਸਨੀਕ ਨੇ, ਉਹ ਇੰਨੇ ਅੱਛੇ ਨੇ ਬਹੁਤ ਜ਼ਿਆਦਾ। ਥੋੜਾ ਜਿਹਾ ਪਹਿਲਾਂ ਪਹਿਲਾਂ ਸਾਨੂੰ ਔਖਾ ਲੱਗਿਆ ਕਿ ਅਸੀਂ ਪਾਕਿਸਤਾਨ ਤੋਂ ਆਏ ਆ ਉੱਨੀ ਸੌ ਸੰਤਾਲੀ ਵਿੱਚ। ਉੱਥੋਂ ਆ ਕੇ ਸਾਨੂੰ ਸੈੱਟ ਹੁੰਦਿਆਂ ਹੁੰਦਿਆਂ ਨੇ ਟਾਈਮ ਲੱਗਿਆ ਕੁਛ। ਪਰ ਜਿਹੜਾ ਇਹ ਮੇਲਾ ਇਹ ਮਨਾਉਂਦੇ ਆ ਤੀਜੀ ਪਾਤਸ਼ਾਹੀ ਗੁਰੂ ਅਮਰਦਾਸ ਭੱਲਾ ਭੱਲਾ ਜੀ ਦਾ, ਉਹਨਾਂ ਦੇ ਉਹ- ਬਾਬੇ ਭੱਲੇ ਜੀ, ਉਹਨਾਂ ਦਾ ਇਤਿਹਾਸ ਇਹ ਹੈ ਕਿ ਉਹਨਾਂ ਦੀ ਅੰਸ਼ ਵਿੱਚੋਂ ਬਾਬਾ ਸਾਹਿਬ ਸਿੰਘ ਜੀ ਹੋਏ ਆ। ਬਾਬਾ ਸਾਹਿਬ ਸਿੰਘ ਜਿਹੜੇ ਨੇ, ਪਾਕਿਸਤਾਨ ਵਿੱਚ ਰਹਿੰਦੇ ਸੀ ਅਸੀਂ ਰਾਵੀ ਦਰਿਆ ਦੇ ਕੰਢੇ ਤੇ, ਬਹੁਤ ਵੱਡਾ ਪਿੰਡ ਸੀ ਭੈਣੀ। ਉੱਥੇ ਹੜ੍ਹ ਆਏ ਤਰਤਾਲੀ ਚੁਤਾਲੀ ਵਿੱਚ। ਹੜ੍ਹ ਆ ਕੇ ਤਕਰੀਬਨ ਦੋ ਕਿਲੋਮੀਟਰ ਚੌੜਾ, ਅੱਠ ਕਿਲੋਮੀਟਰ ਲੰਬਾ ਦਰਿਆ ਦਾ ਪਾਣੀ ਹੜਾ ਕੇ ਲੈ ਗਿਆ। ਲੋਕਾਂ ਦੇ ਡੰਗਰ ਪਸ਼ੂ ਭੁੱਖੇ ਮਰਨ ਲੱਗ ਗਏ। ਫਿਰ ਉੱਥੋਂ ਦੀ ਸੰਗਤ ਬਾਬਾ ਸਾਹਿਬ ਸਿੰਘ ਕੋਲ ਇਹ ਆਏ ਸੀ ਅੰਮ੍ਰਿਤਸਰ। ਉੱਥੇ ਬੇੜੀ ਕਰਕੇ ਦਰਿਆ ਚੜ੍ਹਿਆ ਸੀ, ਅੰਮ੍ਰਿਤਸਰ ਆਏ।
ਅੰਮ੍ਰਿਤਸਰ ਆ ਕੇ ਇਹਨਾਂ ਨੇ ਬੇਨਤੀ ਕੀਤੀ, ਬਾਬਾ ਜੀ ਚੱਲੋ, ਅਸੀਂ ਤਾਂ ਉੱਜੜ ਗਏ। ਤੇ ਬਾਬਾ ਸਾਹਿਬ ਸਿੰਘ ਜੀ ਉੱਥੇ ਗਏ, ਉਹਨਾਂ ਜਾ ਕੇ ਇਕੱਠ ਕੀਤਾ ਦਸ ਬਾਰਾਂ ਹਜ਼ਾਰ ਬੰਦਿਆਂ ਦਾ। ਇਕੱਠ ਦੇ ਵਿੱਚ ਉਹਨਾਂ ਨੇ ਕਿਹਾ, ਇਹ ਖਵਾਜਾ ਖਿਜਰ ਜੋ ਦੇਵਤਾ ਹੈ ਨਦੀਆਂ ਪਾਣੀਆਂ ਦਾ, ਕਿ ਤੁਸੀਂ ਪਿੱਛੇ ਹਟ ਜਾਓ, ਇਹ ਲੋਕ ਅੱਛੇ ਨੇ, ਕੋਈ ਗਲਤੀ ਮਾਫ ਕਰ ਦਿਓ। ਫਿਰ ਦੁਬਾਰਾ ਬਾਰਿਸ਼ ਆਈ, ਦੁਬਾਰਾ ਮੀਂਹ ਪੈਣ ਦੇ ਨਾਲ ਉਹਦੇ ਸਿਲਟ ਪੈ ਗਈ, ਉੱਥੇ ਬਰਾਬਰ ਹੋ ਗਿਆ। ਤੇ ਉਹ ਦਿਨ ਬਾਬਾ ਜੀ ਨੇ ਲੰਗਰ ਕਰਾਇਆ ਚਾਵਲਾਂ ਦਾ। ਉਹ ਦਿਨ ਸੀ ਸੱਤ ਜੂਨ। ਸੱਤ ਜੂਨ ਨੂੰ ਬਾਬਾ ਜੀ ਨੇ ਕਿਹਾ ਵੀ ਤੁਸੀਂ ਭਾਈ ਇਸ ਦਿਨ ਨਾਮ ਜਪਿਆ ਕਰੋ, ਸੰਗਤ ਨੂੰ ਕਿਹਾ ਲੰਗਰ ਲਾਇਆ ਕਰੋ। ਉਸ ਤੋਂ ਬਾਅਦ ਅਸੀਂ ਉੱਥੋਂ ਆ ਗਏ, ਇੱਧਰ ਥੱਲੇ ਪੈ ਗਏ ਸੰਤਾਲੀ ਚ, ਇੱਥੇ ਆ ਗਏ। ਸਾਨੂੰ ਇੱਥੇ ਆਏ ਨੂੰ ਅਠੱਤਰ ਸਾਲ ਹੋ ਗਏ ਆ। ਅਸੀਂ ਜਦ ਤੋਂ ਹੀ ਮੇਲਾ ਮਨਾ ਰਹੇ ਹਾਂ। ਕੁਛ ਉੱਥੋਂ ਦੇ ਵਸਨੀਕ ਸੂਹੋਂ ਬੈਠੇ ਆ, ਉਹ ਬਠਿੰਡੇ ਵਾਲੇ ਬੈਠੇ ਆ, ਜਿਹੜੇ ਉੱਥੇ ਲੋਕ ਉੱਥੇ ਆਏ ਸੀ ਤੇ ਉਹ ਸਾਰੇ ਮੇਲਾ ਮਨਾਉਂਦੇ ਆ। ਜਿਵੇਂ ਕਿ ਸੱਤ ਤਰੀਕ ਸਾਡੇ ਭੋਗ ਪਏ ਨੇ, ਚਾਰ ਦਿਨ ਪਹਿਲਾਂ ਇੱਥੇ ਪੰਜ ਰੱਖੇ ਸੀ ਅਖੰਡ ਪਾਠ ਸਾਹਿਬ ਇਕੱਠੇ ਭੋਗ ਪਏ ਆ ਕੱਲ੍ਹ, ਫਿਰ ਪੰਜ ਫਿਰ ਰੱਖੇ ਸੀਗੇ, ਇੱਕ ਅੱਜ ਵੀ ਰੱਖਿਆ ਹੋਇਆ। ਸੱਤ ਤਰੀਕ ਨੂੰ ਇੱਥੇ ਬੜਾ ਵੱਡਾ ਮੇਲਾ ਲੱਗਦਾ। ਇੱਥੋਂ ਲੋਕਾਂ ਨੂੰ ਰੁਜ਼ਗਾਰ ਵੀ ਮਿਲਦਾ ਹੈਗਾ। ਇੱਥੇ ਰੇਹੜੀਆਂ ਫੜੀਆਂ ਵਾਲੇ ਦੁਕਾਨਦਾਰ ਬਹੁਤ ਆਉਂਦੇ ਨੇ, ਅੱਜ ਰਸ਼ ਹੋ ਜਾਊਗਾ ਇੱਥੇ। ਉਸ ਤੋਂ ਬਾਅਦ ਇੱਥੇ ਸ਼ਾਮ ਨੂੰ ਪਹਿਲਵਾਨ ਆਉਂਦੇ ਨੇ ਦੂਰ ਦੂਰੋਂ, ਕੁਸ਼ਤੀਆਂ ਵੀ ਹੁੰਦੀਆਂ ਨੇ। ਪਰ ਅਸੀਂ ਫਿਰ ਵੇਖਿਆ ਇਸ ਪਿੰਡ ਦੇ ਹੁਣ ਤਕਰੀਬਨ ਅੱਸੀ ਨੱਬੇ ਬੰਦਾ ਬਾਹਰ ਚਲਾ ਗਿਆ, ਚਾਲੀ ਪੰਜਾਹ ਬੰਦੇ ਅਫਸਰ ਲੱਗ ਗਏ ਆ। ਸਾਡੇ ਮਨ ਦੀ ਇਹ ਭਾਵਨਾ ਹੈ ਜਾਂ ਸਾਨੂੰ ਇਹ ਵਿਸ਼ਵਾਸ ਹੈ, ਜਿਹੜਾ ਵੀ ਇਸ ਮੇਲੇ ਵਿੱਚ ਸੇਵਾ ਕਰਦਾ, ਪਰਮਾਤਮਾ ਉਹਨਾਂ ਦੀਆਂ ਝੋਲੀਆਂ ਬਹੁਤ ਭਰਦਾ। ਸੋ ਮੈਂ ਤੁਹਾਡੇ ਚੈਨਲ ਦਾ ਬੜਾ ਧੰਨਵਾਦੀ ਹਾਂ ਕਿ ਤੁਸੀਂ ਟਾਈਮ ਕੱਢਿਆ। ਬਾਕੀ ਇੱਥੇ ਬਾਬਾ ਜੀ ਆਏ ਆ, ਉਹਨਾਂ ਦੇ ਜਨ ਬਾਬਾ ਅੰਸ ਬੰਸ ਵਿੱਚੋਂ ਸਾਹਿਬ ਸਿੰਘ ਆਏ ਹੋਏ ਨੇ, ਇਹ ਹਰ ਸਾਲ ਆਉਂਦੇ ਨੇ। ਅਸੀਂ ਇਹਨਾਂ ਨੂੰ ਦੀ ਸਲਾਹ ਲੈ ਕੇ ਚੱਲਦੇ ਹਾਂ, ਇਹਨਾਂ ਦੀ ਸਾਡੇ ਤੇ ਬੜੀ ਮਿਹਰ ਹੈ। ਅੱਗੇ ਮੈਂ ਇਹਦਾ ਬਹੁਤ ਧੰਨਵਾਦੀ ਹਾਂ। ਅੱਗੇ ਮੈਂ ਸਰਦਾਰ ਹਰੀ ਸਿੰਘ ਟੌਹੜਾ ਸਾਹਿਬ, ਪ੍ਰਧਾਨ ਪੰਜਾਬ ਸਟੇਟ ਕਰਮਚਾਰੀ ਦਲ ਅਤੇ ਸਾਬਕਾ ਵੈਲਫੇਅਰ ਚੇਅਰਮੈਨ ਲੇਬਰ ਦਾ ਪੰਜਾਬ ਦਾ, ਉਹ ਵੀ ਅਸੀਂ ਸ- ਆਏ ਨੇ ਇੱਥੇ, ਜਿਹਦਾ ਸਾਡੇ ਦਾ ਬੜਾ ਮ- ਮਤਲਬ ਉਹ ਅਹ, ਅਹਿਸਾਨ ਨੇ ਇਸ ਇਲਾਕੇ ਜੋ ਇੱਥੇ ਲੇਬਰ ਲੱਗੀ ਆ ਸਾਡੀ, ਜਾਂ ਅਸੀਂ ਇਹ ਲੇ- ਇਲਾਕੇ ਕਰਮਚਾਰੀ ਲੱਗੇ ਨੇ, ਚਾਹੇ ਉਹ ਪੀਡਬਲਯੂਡੀ ਹੋਣ, ਚਾਹੇ ਉਹ ਬਿਜਲੀ ਬੋਰਡ ਵਿੱਚ ਹੋਣ, ਚਾਹੇ ਉਹ ਪੁਲਿਸ ਵਿੱਚ ਹੋਣ, ਚਾਹੇ ਮੈਡੀਕਲ ਵਿੱਚ ਹੋਣ, ਇਹ ਸਾਡੀ ਹੈਲਪ ਕਰਦੇ ਹਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚੇ ਪਾਤਸ਼ਾਹ ਗੁਰੂ ਅਮਰਦਾਸ ਜੀ ਅੰਸ਼ ਬੰਸ਼ ਬਾਬਾ ਰਘਬੀਰ ਸਿੰਘ ਤੇ ਬਾਬਾ ਸਾਹਿਬ ਸੋ ਬਾਬੇ ਭੱਲੇ, ਇਹਨਾਂ ਦੀ ਯਾਦ ਪੁਰਾਣੀ ਸੱਤਰ ਸਾਲ ਪੁਰਾਣੀ ਯਾਦ ਮਨਾ ਰਹੇ ਨੇ ਸੱਚੇ ਪਾਤਸ਼ਾਹ ਪਿੰਡ ਨਨਹੇੜੇ ਵਾਲੇ। ਇਹ ਗੁਰੂ ਅਮਰਦਾਸ ਜੀ ਦੇ ਦੋ ਬੇਟੇ ਹੋਏ ਸਨ, ਬਾਬਾ ਮੋਹਨ ਜੀ ਤੇ ਬਾਬਾ ਮੋਹਰੀ ਜੀ। ਉਹਨਾਂ ਦੇ ਤਿੰਨ ਬੇਟੇ ਹੋਏ ਸਨ, ਅਰਥਮਲ, ਅਰਜਾਨੀ ਮਲ ਤੇ ਨੰਦ ਜੀ। ਅਸੀਂ ਮਹਾਰਾਜ ਅਰਜਾਨੀ ਮਲ ਦੇ ਥੰਮੇ ਤੋਂ ਆ ਰਹੇ ਹਾਂ। ਬਾਬਾ ਤੋਲਾ ਸੋ, ਬਾਬਾ ਬਿਸ਼ਨ ਸੋ, ਬਾਬਾ ਗੁਲਾਬ ਸੋ, ਬਾਬਾ ਨਿਹਾਲ ਸੋ, ਬਾਬਾ ਭਾਗ ਸੋ, ਬਾਬਾ ਸਾਹਿਬ ਸੋ ਪੌੜੀ ਸਾਹਿਬ। ਅੱਗੋਂ ਇਹਨਾਂ ਦੇ ਬਾਬਾ ਹੁਕਮ ਸੋ, ਬਾਬਾ ਕਰਤਾਰ ਸੋ, ਬਾਬਾ ਕਬੀਰ ਸੋ ਤੇ ਅੱਗੋਂ ਪੀੜ੍ਹੀ ਸਾਡੀ ਚੱਲਦੀ ਮਹਾਰਾਜ। ਸੱਚੇ ਪਾਤਸ਼ਾਹ ਗੁਰੂ ਅਮਰਦਾਸ ਦਾ ਹਰ ਸਾਲ ਇਹ ਮੇਲਾ ਮਨਾਉਂਦੇ ਜੀ। ਸਾਰੀਆਂ ਸੰਗਤਾਂ ਰਲ ਕੇ ਠੰਡੇ ਮਿੱਠੇ ਛਬੀਲਾਂ ਲਾਉਂਦੇ ਨੇ। ਸੱਚੇ ਪਾਤਸ਼ਾਹ ਮੁਖਤਿਆਰ ਸਿੰਘ ਉਹਨਾਂ ਨੇ ਅੱਜ ਕੈਂਪ ਲਵਾਏ ਨੇ ਤੇ ਨਾਲ ਲੰਗਰ ਹੈ, ਨਾਲ ਛਬੀਲਾਂ ਚੱਲ ਰਹੀਆਂ ਨੇ। ਬਹੁਤ ਦੂਰੋਂ ਦੂਰੋਂ ਲੋਕ ਆਉਂਦੇ ਨੇ ਤੇ ਝੋਲੀਆਂ ਭਰ ਕੇ ਚਲੇ ਜਾਂਦੇ ਨੇ ਮਹਾਰਾਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਅਸਲ ਜੀ, ਇਹ ਪਿੰਡ ਨਨਹੇੜਾ ਜੋ ਹੈ, ਇਸ ਇਲਾਕੇ ਦਾ ਬਹੁਤ ਮਸ਼ਹੂਰ ਨਗਰ ਹੈ। ਇਸ ਨਗਰ ਵਿੱਚ ਬਹੁਤ ਸਾਰੇ ਪਤਵੰਤੇ ਸੱਜਣ ਜਿਹੜੇ ਨੇ ਰਹਿੰਦੇ ਨੇ। ਮੈਂ ਤਾਂ ਇਹ ਆਖੂੰਗਾ ਕਿ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਕਿੰਨੀ ਗੁਰੂ ਨੇ ਅਪਾਰ ਬਖਸ਼ਿਸ਼ ਕੀਤੀ ਹੈ ਨਹੇੜਾ ਨਨਹੇੜਾ ਦੇ ਨਗਰ ਨਿਵਾਸੀਆਂ ਉੱਤੇ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਹਨਾਂ ਨੇ ਜੋ ਸਮਾਗਮ ਹੈ ਬਾਬਾ ਜੀ ਦੀ ਯਾਦ ਵਿੱਚ ਮਨਾਇਆ। ਇਸ ਗੱਲ ਲਈ ਮੈਂ ਸਾਰੇ ਨਗਰ ਨੂੰ, ਖਾਸ ਕਰਕੇ ਸਰਦਾਰ ਮੁਖਤਿਆਰ ਸਿੰਘ ਨੂੰ ਅਤੇ ਹੋਰ ਜਿਹੜੇ ਪਤਵੰਤੇ ਸੱਜਣ ਨੇ, ਉਹਨਾਂ ਸਾਰਿਆਂ ਨੂੰ ਵਧਾਈ ਦੇਵਾਂਗਾ ਕਿ ਤੁਸੀਂ ਆਪਣੇ ਵਡੇਰਿਆਂ ਦੀ ਯਾਦ ਨੂੰ ਤਾਜ਼ਾ ਕਰਦੇ ਹੋ। ਉੱਥੇ ਜਿੱਥੇ ਯਾਦ ਨੂੰ ਤਾਜ਼ਾ ਕਰਦੇ ਹੋ, ਉੱਥੇ ਤੁਸੀਂ ਅੱਜ ਜਿਹੜਾ ਮੈਡੀਕਲ ਕੈਂਪ ਲਾ ਕੇ ਇੱਕ ਬਹੁਤ ਵੱਡਾ ਕਾਰਜ ਕੀਤਾ ਹੈ ਕਿ ਜਿਹੜੇ ਗਰੀਬ ਲੋਕ ਨੇ ਜਾਂ ਜਿਹੜੇ ਲੋੜਵੰਦ ਲੋਕ ਨੇ, ਉਹ ਆਪਣੇ ਟੈਸਟ ਕਰਾਉਣਗੇ ਔਰ ਟੈਸਟ ਕਰਾ ਕੇ ਜਿਹੜਾ ਆਪਣੀ ਸਿਹਤ ਲਈ ਜਿਹੜਾ ਉਹ ਆਪਣੀ ਦਵਾਈ ਲੈਣਗੇ। ਮੁਫਤ ਦਵਾਈ ਦਾ ਇੰਤਜ਼ਾਮ ਕੀਤਾ ਹੋਇਆ ਇੱਥੇ। ਸੋ ਇਸ ਲਈ ਮੈਂ ਨਗਰ ਨਿਵਾਸੀਆਂ ਦਾ ਇੱਕ ਵਾਰ ਫੇਰ ਧੰਨਵਾਦ ਕਰਾਂਗਾ ਕਿ ਤੁਸੀਂ ਆਪਣੇ ਬਜ਼ੁਰਗਾਂ ਦੀ ਯਾਦ ਨੂੰ ਤਾਜ਼ਾ ਕਰਦੇ ਹੋ। ਇਸ ਗੱਲ ਲਈ ਤੁਹਾਨੂੰ ਬਹੁਤ ਬਹੁਤ ਵਧਾਈ। ਤੇ ਨਾਲ ਦੀ ਨਾਲ ਸਰਦਾਰ ਮੁਖਤਿਆਰ ਸਿੰਘ ਹੋਣੀ, ਜਿਹੜੇ ਕਿ ਲੰਬੇ ਸਮੇਂ ਤੋਂ ਇਸ ਕਾਰਜ ਵਿੱਚ ਜੁਟੇ ਹੋਏ ਨੇ, ਇਹਨਾਂ ਨੂੰ ਔਰ ਇਹਨਾਂ ਦੇ ਪਰਿਵਾਰ ਨੂੰ ਸਾਰਿਆਂ ਨੂੰ ਵਧਾਈ ਦੇਵਾਂਗਾ ਕਿ ਤੁਸੀਂ ਨਿਸ਼ਕਾਮ ਸੇਵਾ ਕਰਦੇ ਹੋ। ਇੰਨੀ ਬੇਨਤੀ ਕਰਕੇ ਵਾਹਿਗੁਰੂ ਜੀ।